ਹੈਲੋ ਜੀ, welcome to back Ghar di canteen. ਅੱਜ ਅਸੀਂ ਘਰ ਦੀ ਕੰਟੀਨ ਵਿੱਚ ਬਹੁਤ ਹੀ healthy, ਟੇਸਟੀ ਤੇ ਮਜ਼ੇਦਾਰ ਚਟਪਟੀ ਬਲੈਕ ਚਨਾ ਚਾਟ ਬਣਾ ਕੇ ਤਿਆਰ ਕਰਾਂਗੇ, ਜਿਹੜੀ ਕਿ ਬਹੁਤ ਹੀ ਵਧੀਆ ਬਣਦੀ ਹੈ ਤੇ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਇਹਨੂੰ ਤੁਸੀਂ ਸਵੇਰੇ, ਸ਼ਾਮ ਜਾਂ ਦੁਪਹਿਰ ਕਿਸੇ ਵੀ ਟਾਈਮ ਤੇ ਖਾ ਸਕਦੇ ਹੋ। ਬਹੁਤ ਈਜ਼ੀ ਰੈਸਪੀ ਹੈ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੀ ਹੈ ਜੀ। ਤੇ ਤੁਸੀਂ ਵੀ ਇਹਨੂੰ ਜ਼ਰੂਰ ਇਸ ਤਰੀਕੇ ਨਾਲ ਬਣਾਇਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਮਜ਼ੇਦਾਰ ਟੇਸਟੀ ਬਲੈਕ ਚਨਾ ਚਾਟ ਦੀ ਰੈਸਪੀ। ਕਾਲੇ ਚਨੇ ਚਾਟ ਬਣਾਉਣ ਵਾਸਤੇ ਅਸੀਂ ਇਹ ਵਾਲੀ ਇੱਕ ਕੌਲੀ ਚਣਿਆਂ ਨੂੰ ਭਿਉਂ ਕੇ 5-6 ਘੰਟੇ ਵਾਸਤੇ ਰੱਖਿਆ ਸੀ ਤੇ ਚਨੇ ਕਾਫੀ ਫੁੱਲ ਗਏ ਨੇ। ਹੁਣ ਅਸੀਂ ਇਹਨਾਂ ਨੂੰ ਪਾਣੀ ਨਾਲ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਤੇ ਇਹਨੂੰ ਅਸੀਂ ਪਹਿਲਾਂ ਉਬਾਲ ਲਵਾਂਗੇ ਤੇ ਫਿਰ ਇਹਦੀ ਅਸੀਂ ਚਾਟ ਬਣਾ ਕੇ ਤਿਆਰ ਕਰਾਂਗੇ। ਸਾਰੇ ਚਣਿਆਂ ਨੂੰ ਅਸੀਂ ਇੱਕ ਕੁੱਕਰ 'ਚ ਪਾ ਦਾਂਗੇ ਤੇ ਹੁਣ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ। ਆਪਾਂ ਇਹਦੇ ਵਿੱਚ 2 ਕੌਲੀਆਂ ਦੇ ਕਰੀਬ ਪਾਣੀ ਪਾ ਦਾਂਗੇ ਤਾਂ ਕਿ ਆਰਾਮ ਨਾਲ ਚਨੇ ਉਬਲ ਜਾਣ ਤੇ ਪੱਕ ਜਾਣ। ਹੁਣ ਅਸੀਂ ਇਹਦੇ ਵਿੱਚ ਨਮਕ ਤੇ ਹਲਦੀ ਐਡ ਕਰਕੇ ਤੇ ਇਹਨਾਂ ਨੂੰ ਉਬਾਲਣਾ ਸ਼ੁਰੂ ਕਰਾਂਗੇ। ਅੱਧਾ ਚਮਚਾ ਹਲਦੀ, ਅੱਧਾ ਚਮਚਾ ਅਸੀਂ ਨਮਕ ਪਾਵਾਂਗੇ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਹੁਣ ਅਸੀਂ ਕੁੱਕਰ ਬੰਦ ਕਰਕੇ 3 ਜਾਂ 4 ਵਿਸਲਾਂ ਲਵਾ ਕੇ ਤੇ ਚਣਿਆਂ ਨੂੰ ਪਕਾ ਲਵਾਂਗੇ ਤੇ ਫਿਰ ਬਾਅਦ ਵਿੱਚ ਅਸੀਂ ਇਹਨੂੰ ਚੈੱਕ ਕਰਦੇ ਹਾਂ। ਚਣੇ ਆਪਣੇ ਉਬਲ ਗਏ ਨੇ ਜੀ। ਆਹ ਦੇਖੋ ਜੀ, ਹੁਣ ਅਸੀਂ ਚੈੱਕ ਕਰਦੇ ਹਾਂ ਜੀ ਇਹਨਾਂ ਨੂੰ ਕਿ ਬਿਲਕੁਲ ਸੌਫਟ ਹੋ ਗਏ ਨੇ। ਆਹ ਦੇਖੋ ਜੀ, ਬਿਲਕੁਲ ਸੌਫਟ ਹੋ ਗਏ ਨੇ ਤੇ ਹੁਣ ਅਸੀਂ ਇਹ ਸਾਰੇ ਚਣਿਆਂ ਨੂੰ ਇੱਕ ਡੂੰਘੇ ਵਿੱਚ ਕੱਢ ਲਾਂਗੇ। ਜਿਹੜਾ ਚਣਿਆਂ ਦੇ ਵਿੱਚ ਆਪਾਂ ਪਾਣੀ ਪਾਇਆ, ਉਹਨੂੰ ਵੀ ਅਸੀਂ ਨਾਲ ਹੀ ਕੱਢ ਲਿਆ। ਇਸ ਪਾਣੀ ਦੇ ਵਿੱਚ ਅਸੀਂ ਥੋੜੇ ਜਿਹੇ ਮਸਾਲੇ ਮਿਕਸ ਕਰਕੇ ਇੱਕ ਮਸਾਲਿਆਂ ਦਾ ਘੋਲ ਬਣਾ ਕੇ ਤਿਆਰ ਕਰਾਂਗੇ, ਜਿਹੜਾ ਕਿ ਆਪਾਂ ਨੂੰ ਅੱਗੇ ਚਾਟ ਵਿੱਚ ਕੰਮ ਆਏਗਾ। ਕੜਾਹੀ ਦੇ ਵਿੱਚ ਅਸੀਂ 1 ਚਮਚਾ ਸਰੋਂ ਦਾ ਤੇਲ ਪਾਤਾ ਜੀ। ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰਕੇ ਇਹਦੀ ਕੁੜੱਤਣ ਕੱਢ ਦਾਂਗੇ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਚਮਚਾ ਜੀਰਾ ਤੇ ਇਸ ਦੇ ਨਾਲ ਹੀ ਇੱਕ ਚੁਟਕੀ ਪਾਵਾਂਗੇ ਜੀ ਹਿੰਗ। ਇਹਨਾਂ ਨੂੰ ਅਸੀਂ 1-2 ਮਿੰਟ ਹਲਕਾ ਜਿਹਾ ਭੁੰਨ ਲਵਾਂਗੇ। ਹੁਣ ਅਸੀਂ 2 ਲੌਂਗ, ਅੱਧਾ ਪਿਆਜ਼ ਤੇ 1 ਚਮਚਾ ਅਦਰਕ ਨੂੰ ਬਰੀਕ ਕੱਟ ਲਿਆ, ਇਹ ਪਾ ਦਾਂਗੇ। ਪਿਆਜ਼ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਵਾਂਗੇ, ਥੋੜਾ ਜਿਹਾ ਇਹਦਾ ਕਲਰ ਨੂੰ ਅਸੀਂ ਬਰਾਊਨ ਕਰਾਂਗੇ। ਤੇ ਅਸੀਂ ਇਹ ਵਾਲਾ ਚਣਿਆਂ ਦਾ ਪਾਣੀ ਇੱਕ ਕੌਲੀ 'ਚ ਕੱਢਾਂਗੇ ਤਾਂ ਕਿ ਇਹ ਥੋੜਾ ਜਿਹਾ ਠੰਡਾ ਹੋ ਜਾਏ, ਫਿਰ ਅਸੀਂ ਇਹਦੇ ਵਿੱਚ ਸਾਰੇ ਮਸਾਲੇ ਪਾ ਕੇ ਇਹਦੀ ਇੱਕ ਪੇਸਟ ਬਣਾ ਕੇ ਤਿਆਰ ਕਰਾਂਗੇ। ਚਣੇ ਉਬਾਲਦੇ ਸਮੇਂ ਜਿਹੜਾ ਆਪਾਂ ਪਾਣੀ ਅਲੱਗ ਕੱਢਿਆ ਹੈ, ਉਹ ਥੋੜਾ ਠੰਡਾ ਹੋ ਗਿਆ ਤੇ ਹੁਣ ਅਸੀਂ ਇਹਦੇ ਵਿੱਚ ਮਸਾਲੇ ਪਾ ਦਾਂਗੇ। ਅੱਧਾ ਚਮਚਾ ਆਪਾਂ ਧਨੀਆ ਪਾਊਡਰ ਲਿਆ ਜੀ, ਅੱਧਾ ਚਮਚ ਗਰਮ ਮਸਾਲਾ, ਚਮਚੇ ਦਾ ਚੌਥਾ ਹਿੱਸਾ ਕਾਲੀ ਮਿਰਚ, ਅੱਧਾ ਚਮਚ ਦੇਗੀ ਮਿਰਚ, ਅੱਧਾ ਚਮਚ ਆਪਾਂ ਚਣੇ ਮਸਾਲਾ ਲਿਆ ਜੀ।
ਇਹਦੇ ਵਿੱਚ ਆਪਾਂ ਨਮਕ ਬਾਅਦ ਵਿੱਚ ਐਡ ਕਰਾਂਗੇ, ਕਿਉਂਕਿ ਚਣਿਆਂ ਨੂੰ ਉਬਾਲਦੇ ਸਮੇਂ ਆਪਾਂ ਇਹਦੇ ਵਿੱਚ ਨਮਕ ਪਾਇਆ, ਇਸ ਕਰਕੇ ਆਪਾਂ ਨਮਕ ਨਹੀਂ ਐਡ ਕੀਤਾ। ਜੇ ਜ਼ਰੂਰਤ ਪਏਗੀ, ਜਿਸ ਟਾਈਮ ਤੇ ਅਸੀਂ ਚਾਟ ਬਣਾਉਣੀ ਹੈ, ਉਸ ਟਾਈਮ ਤੇ ਅਸੀਂ ਨਮਕ ਨੂੰ ਪਾਵਾਂਗੇ। ਸਾਰੇ ਮਸਾਲਿਆਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਜੀ। ਹੁਣ ਅਸੀਂ ਇਹਨਾਂ ਨੂੰ ਤੜਕੇ ਦੇ ਵਿੱਚ ਪਾ ਕੇ ਪਕਾ ਲਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਇਹ ਵਾਲੇ ਸਾਰੇ ਮਸਾਲੇ ਪਾ ਦਾਂਗੇ ਜੀ। ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਕੇ ਬਿਲਕੁਲ ਜਦੋਂ ਤੇਲ ਛੱਡ ਦੇਣਗੇ, ਫਿਰ ਅਸੀਂ ਇਹਦੇ ਵਿੱਚ ਚਨੇ ਐਡ ਕਰਾਂਗੇ। ਆਹ ਦੇਖੋ ਜੀ, ਮਸਾਲੇ ਆਪਣੇ ਪੱਕਣੇ ਸ਼ੁਰੂ ਹੋ ਗਏ ਨੇ, ਥੋੜ੍ਹੇ ਜਿਹੇ ਗਾੜ੍ਹੇ ਹੋਣੇ ਵੀ ਸ਼ੁਰੂ ਹੋ ਗਏ ਨੇ। ਮਸਾਲੇ ਆਪਣੇ ਪੱਕ ਕੇ ਬਿਲਕੁਲ ਤਿਆਰ ਨੇ। ਦੇਖੋ ਜੀ, ਇਹਨਾਂ ਨੇ ਤੇਲ ਛੱਡਤਾ ਜੀ। ਹੁਣ ਅਸੀਂ ਇਹਦੇ ਵਿੱਚ ਇਹ ਵਾਲੇ ਸਾਰੇ ਚਨੇ ਪਾ ਦਾਂਗੇ। ਚਨੇ ਪਾ ਕੇ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ ਤਾਂ ਕਿ ਮਸਾਲਿਆਂ ਦਾ ਪੂਰਾ ਫਲੇਵਰ ਚਣਿਆਂ ਦੇ ਵਿੱਚ ਆ ਜਾਵੇ। 4 ਮਿੰਟ ਹੋ ਗਏ ਨੇ ਜੀ, ਅਸੀਂ ਚਣਿਆਂ ਨੂੰ ਮਸਾਲਿਆਂ ਦੇ ਨਾਲ ਪਕਾ ਰਹੇ ਹਾਂ ਜੀ। ਬਹੁਤ ਵਧੀਆ ਫਲੇਵਰ ਆ ਰਿਹਾ ਜੀ ਮਸਾਲਿਆਂ ਦਾ। ਤੇ ਅਸੀਂ ਬਿਲਕੁਲ ਇਹਨਾਂ ਨੂੰ ਡਰਾਈ ਕਰਕੇ ਤੇ ਗੈਸ ਬੰਦ ਕਰ ਦਾਂਗੇ ਤੇ ਫਿਰ ਅੱਗੋਂ ਅਸੀਂ ਇਹਨਾਂ ਨੂੰ ਠੰਡਾ ਕਰਕੇ ਤੇ ਇਹਦੀ ਆਪਾਂ ਚਾਟ ਬਣਾ ਕੇ ਤਿਆਰ ਕਰਾਂਗੇ। ਤੇ ਇੱਕ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਜਦੋਂ ਵੀ ਤੁਸੀਂ ਕੋਈ ਵੀ ਚਾਟ ਬਣਾ ਰਹੇ ਹੋ ਤੇ ਇਹਦੇ ਵਿੱਚ ਇਹਨਾਂ ਨੂੰ ਪਕਾਉਂਦੇ ਸਮੇਂ ਇਮਲੀ ਦਾ ਪਾਣੀ, ਨਿੰਬੂ ਦਾ ਰਸ, ਕੁਛ ਵੀ ਖੱਟਾ ਨਹੀਂ ਇਹਦੇ 'ਚ ਐਡ ਕਰਨਾ। ਜਿਸ ਟਾਈਮ ਤੇ ਆਪਾਂ ਚਾਟ ਨੂੰ ਬਣਾਉਣਾ ਹੈ, ਠੰਡਾ ਕਰਕੇ ਫਿਰ ਇਹਦੇ ਵਿੱਚ ਅਸੀਂ ਕੋਈ ਵੀ ਖੱਟੀ ਚੀਜ਼ ਇਹਦੇ ਵਿੱਚ ਪਾਵਾਂਗੇ, ਇਹਦੇ ਵਿੱਚ ਚਟਪਟਾ ਟੇਸਟ ਲਿਆਉਣ ਵਾਸਤੇ। ਲਓ ਜੀ, ਚਣੇ ਆਪਣੇ ਬਿਲਕੁਲ ਡਰਾਈ ਹੋ ਗਏ ਨੇ ਤੇ ਬਹੁਤ ਵਧੀਆ ਤਰੀਕੇ ਨਾਲ ਪੱਕ ਗਏ ਨੇ ਜੀ। ਹੁਣ ਅਸੀਂ ਗੈਸ ਬੰਦ ਕਰਕੇ ਤੇ ਇਹਨਾਂ ਨੂੰ ਠੰਡਾ ਹੋਣ ਵਾਸਤੇ ਰੱਖਾਂਗੇ। ਜਦੋਂ ਇਹ ਬਿਲਕੁਲ ਠੰਡੇ ਹੋ ਜਾਣਗੇ, ਫਿਰ ਅਸੀਂ ਇਹਦੀ ਚਾਟ ਬਣਾਵਾਂਗੇ। ਜੇ ਤੁਸੀਂ ਗਰਮ-ਗਰਮ ਚਾਟ ਖਾਣੀ ਹੈ ਤਾਂ ਤੁਸੀਂ ਇਹਨਾਂ ਗਰਮ ਦੀ ਚਾਟ ਬਣਾ ਸਕਦੇ ਹੋ, ਪਰ ਗਰਮ ਦੇ ਵਿੱਚ ਜਿਹੜੀਆਂ ਵੀ ਆਪਾਂ ਕੱਚੀਆਂ ਸਬਜ਼ੀਆਂ ਪਾਣੀਆਂ ਨੇ, ਉਹਦਾ ਫਲੇਵਰ ਬਹੁਤ ਵਧੀਆ ਨਹੀਂ ਆਉਂਦਾ, ਤੇ ਇਸ ਕਰਕੇ ਇਹਨੂੰ ਅਸੀਂ ਠੰਡਾ ਕਰਕੇ ਇਹਦੀ ਚਾਟ ਬਣਾਵਾਂਗੇ। ਇਹਨੂੰ ਅਸੀਂ ਢੱਕ ਕੇ ਰੱਖਦੇ ਹਾਂ, ਜਦੋਂ ਠੰਡਾ ਹੁੰਦਾ ਫਿਰ ਅਸੀਂ ਅੱਗੇ ਇਹਦੀ ਚਾਟ ਬਣਾ ਕੇ ਤਿਆਰ ਕਰਾਂਗੇ। ਚਣੇ ਦੇਖੋ ਜੀ, ਆਪਣੇ ਬਿਲਕੁਲ ਠੰਡੇ ਹੋ ਗਏ ਨੇ ਜੀ। ਹੁਣ ਅਸੀਂ ਇਹਦੀ ਚਾਟ ਬਣਾਵਾਂਗੇ। ਮੈਂ ਇਹਦੀ ਚਾਟ ਇਸ ਤਰ੍ਹਾਂ ਕੜਾਹੀ ਵਿੱਚ ਬਣਾ ਰਹੀ ਹਾਂ। ਤੁਸੀਂ ਚਾਹੋ ਤੇ ਇਹਨੂੰ ਇੱਕ ਖੁੱਲ੍ਹੇ ਭਾਂਡੇ ਵਿੱਚ ਕੱਢ ਲਓ ਜਾਂ ਕਿਸੇ ਡੋਂਗੇ 'ਚ ਕੱਢ ਲਓ ਤੇ ਫਿਰ ਇਹਦੀ ਚਾਟ ਬਣਾਓ। ਤੇ ਚਾਟ ਵਾਸਤੇ ਆਪਾਂ ਸਾਰਾ ਸਮਾਨ ਰੈਡੀ ਕਰਕੇ ਰੱਖਿਆ, ਮੈਂ ਤੁਹਾਨੂੰ ਇੱਕ ਵਾਰੀ ਉਹ ਸਾਰਾ ਸਮਾਨ ਦਿਖਾ ਦਿੰਨੀ ਆ ਜੀ। ਇੱਕ ਪਿਆਜ਼, ਉਹਨੂੰ ਇਸ ਤਰ੍ਹਾਂ ਅਸੀਂ ਬਰੀਕ ਕੱਟ ਲਿਆ। ਇੱਕ ਟਮਾਟਰ, ਟਮਾਟਰ ਨੂੰ ਵੀ ਅਸੀਂ ਬਰੀਕ ਕੱਟ ਲਿਆ ਹੈ। ਤੇ ਇੱਕ ਉਬਲਿਆ ਹੋਇਆ ਆਲੂ ਲਿਆ ਜੀ, ਆਲੂ ਨੂੰ ਵੀ ਅਸੀਂ ਛੋਟੇ ਟੁਕੜਿਆਂ 'ਚ ਕੱਟ ਲਿਆ ਹੈ। ਤੇ ਇੱਕ ਖੀਰਾ, ਉਹਨੂੰ ਵੀ ਇਸ ਤਰ੍ਹਾਂ ਅਸੀਂ ਬਰੀਕ ਕੱਟ ਲਿਆ। ਥੋੜ੍ਹਾ ਜਿਹਾ ਧਨੀਆ ਤੇ ਇੱਕ ਹਰੀ ਮਿਰਚ, ਉਹਨੂੰ ਵੀ ਕੱਟ ਲਿਆ ਹੈ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਚਟਪਟਾ ਟੇਸਟ ਲਿਆਉਣ ਲਈ, ਥੋੜ੍ਹੀ ਜਿਹੀ ਖਟਾਸ ਲਿਆਉਣ ਵਾਸਤੇ ਅਸੀਂ ਇੱਕ ਨਿੰਬੂ ਦਾ ਰਸ ਤੇ ਇੱਕ ਆਂਵਲਾ, ਇਹਨੂੰ ਕੱਦੂਕਸ਼ ਕਰਕੇ ਲਿਆ ਜੀ। ਤੁਸੀਂ ਚਾਹੋ ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਛੱਡ ਕੇ ਇਹਦੀ ਜਗ੍ਹਾ ਤੁਸੀਂ ਇਮਲੀ ਦੀ ਬਣਾ ਕੇ ਚਟਨੀ ਉਹਨੂੰ ਵੀ ਪਾ ਸਕਦੇ ਹੋ। ਸਿੰਪਲ ਇਮਲੀ ਨੂੰ ਪਾਣੀ ਦੇ ਵਿੱਚ ਘੋਲ ਕੇ ਤੇ ਉਹਦੇ ਰਸੇ ਨੂੰ ਵੀ ਤੁਸੀਂ ਇਹ ਚਾਟ ਵਿੱਚ ਪਾ ਸਕਦੇ ਹੋ ਜੀ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਿਆਜ਼ ਪਾ ਦਾਂਗੇ ਜੀ। ਪਿਆਜ਼ ਦੇ ਨਾਲ ਹੀ ਟਮਾਟਰ, ਆਲੂ, ਖੀਰਾ। ਚੰਗੀ ਤਰ੍ਹਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਇੱਕ ਵਾਰੀ ਚਾਟ ਦੇ ਵਿੱਚ ਮਿਕਸ ਕਰ ਲਵਾਂਗੇ। ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚ ਕਾਲਾ ਨਮਕ, ਅੱਧਾ ਚਮਚ ਚਿੱਟਾ ਨਮਕ ਤੇ ਇਸ ਦੇ ਨਾਲ ਹੀ ਨਿੰਬੂ ਦਾ ਰਸ ਤੇ ਥੋੜਾ ਜਿਹਾ ਕੱਦੂਕਸ ਕੀਤਾ ਆਮਲਾ ਇਹ ਪਾ ਦਾਂਗੇ ਜੀ। ਇੱਕ ਚਾਟ ਮਸਾਲਾ ਆਪਾਂ ਚਾਟ ਬਣਾਈ ਸੀ ਉਹਦੇ ਵਾਸਤੇ ਤਿਆਰ ਕੀਤਾ ਸੀ, ਉਹ ਮੇਰੇ ਕੋਲ ਪਿਆ ਸੀ ਤੇ ਇੱਕ ਚਮਚਾ ਆਪਾਂ ਭਰ ਕੇ ਉਹ ਪਾ ਦਾਂਗੇ ਜੀ। ਤੇ ਇਸ ਦੇ ਨਾਲ ਹੀ ਪਾਵਾਂਗੇ ਜੀ ਬਰੀਕ ਧਨੀਆ, ਹਰੀ ਮਿਰਚ। ਜੇਕਰ ਤੁਸੀਂ ਛੋਟੇ ਬੱਚਿਆਂ ਲਈ ਚਾਟ ਬਣਾ ਰਹੇ ਹੋ ਤਾਂ ਤੁਸੀਂ ਮਿਰਚ ਦਾ ਇਸਤੇਮਾਲ ਬਿਲਕੁਲ ਨਾ ਕਰੋ, ਮਿਰਚ ਤੋਂ ਬਿਨਾਂ ਹੀ ਇਹਨੂੰ ਬਣਾ ਕੇ ਦਿਓ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਬਹੁਤ ਹੀ ਟੇਸਟੀ ਤੇ ਚਟਪਟੀ ਚਾਟ ਨੂੰ ਕਰਦੇ ਹਾਂ ਜੀ ਸਰਵ। ਲਓ ਜੀ, ਚਨਾ ਚਾਟ ਬਣ ਕੇ ਬਿਲਕੁਲ ਰੈਡੀ ਹੈ ਜੀ। ਹੁਣ ਕਰਦੇ ਹਾਂ ਜੀ ਆਪਾਂ ਇਹਦੀ ਪਲੇਟਿੰਗ। ਜਿਸ ਤਰ੍ਹਾਂ ਇੱਥੇ ਮੈਂ ਚਣਿਆਂ ਨੂੰ ਤੜਕਾ ਲਗਾ ਕੇ ਇਹਦੀ ਚਾਟ ਬਣਾਈ ਹੈ ਤੇ ਸਿੰਪਲ ਤੁਸੀਂ ਚਣਿਆਂ ਨੂੰ ਉਬਾਲ ਲਓ ਤੇ ਉਹਨਾਂ ਨੂੰ ਠੰਡਾ ਕਰਕੇ ਤੇ ਜਿਵੇਂ ਸਾਰਾ ਸਮਾਨ ਆਪਾਂ ਇਹਦੇ ਵਿੱਚ ਬਾਅਦ ਵਿੱਚ ਐਡ ਕੀਤਾ ਤੇ ਤੁਸੀਂ ਉਸੇ ਤਰ੍ਹਾਂ ਹੀ ਸਾਰੇ ਸਮਾਨ ਨੂੰ ਮਿਕਸ ਕਰਕੇ ਇਹਨੂੰ ਬਿਨਾਂ ਤੜਕੇ ਤੋਂ ਵੀ ਬਣਾ ਸਕਦੇ ਹੋ, ਤਾਂ ਵੀ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਚੁਆਇਸ ਆਪਣੀ ਹੈ, ਜਿਸ ਤਰੀਕੇ ਨਾਲ ਸਾਨੂੰ ਖਾਣਾ ਪਸੰਦ ਹੈ ਅਸੀਂ ਉਸ ਤਰੀਕੇ ਨਾਲ ਹੀ ਇਹਨੂੰ ਬਣਾ ਸਕਦੇ ਹਾਂ ਜੀ। ਹੁਣ ਅਸੀਂ ਚਾਟ ਨੂੰ ਕਰਦੇ ਹਾਂ ਜੀ ਸਰਵ। ਹੁਣ ਅਸੀਂ ਇਹਦੇ ਤੇ ਥੋੜਾ ਜਿਹਾ ਕੱਦੂਕਸ ਕੀਤਾ ਹੋਇਆ ਆਂਵਲਾ ਪਾਵਾਂਗੇ ਤੇ ਇਸ ਦੇ ਨਾਲ ਹੀ ਕੱਟਿਆ ਹੋਇਆ ਥੋੜਾ ਜਿਹਾ ਬਰੀਕ ਹਰਾ ਧਨੀਆ, ਥੋੜਾ ਜਿਹਾ ਇਸ ਦੇ ਉੱਪਰ ਆਪਾਂ ਬਰੀਕ ਸੇਵੀਆਂ ਨਮਕੀਨ ਉਹ ਪਾਵਾਂਗੇ ਜੀ। ਲਓ ਜੀ, ਬਹੁਤ ਹੀ ਚਟਪਟੀ ਚਾਟ ਬਣ ਕੇ ਤਿਆਰ ਹੈ ਜੀ। ਬਹੁਤ ਹੀ ਟੇਸਟੀ ਆਪਣੀ ਚਨਾ ਮਸਾਲਾ ਚਾਟ ਬਣ ਕੇ ਤਿਆਰ ਹੋਈ ਹੈ ਜੀ। ਤੇ ਇਹਨੂੰ ਤੁਸੀਂ ਬ੍ਰੇਕਫਾਸਟ ਵਿੱਚ ਲੈ ਸਕਦੇ ਹੋ, ਡਿਨਰ 'ਚ ਵੀ ਲੈ ਸਕਦੇ ਹੋ। ਜਿਸ ਟਾਈਮ ਤੇ ਵੀ ਤੁਹਾਡਾ ਮਨ ਕਰੇ ਕੁਛ ਟੈਂਗੀ ਚਟਪਟਾ ਖਾਣ ਨੂੰ, ਤੁਸੀਂ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਸਿਰਫ ਇਹਦੇ ਵਿੱਚ ਤੁਸੀਂ ਮਸਾਲੇ ਜੋ ਵੀ ਆਪਣੇ ਟੇਸਟ ਦੇ ਅਕੋਰਡਿੰਗ ਇਹਨਾਂ ਨੂੰ ਵੱਧ ਘੱਟ ਕਰ ਸਕਦੇ ਹੋ ਜੀ। ਤੇ ਤੁਸੀਂ ਇੱਕ ਵਾਰੀ ਇਸ ਰੈਸਪੀ ਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ। ਇਹ ਸੀ ਮੇਰਾ ਤਰੀਕਾ ਚਨਾ ਮਸਾਲਾ ਚਾਟ ਬਣਾਉਣ ਦਾ। ਜੇਕਰ ਤੁਹਾਨੂੰ ਮੇਰਾ ਤਰੀਕਾ ਪਸੰਦ ਆਇਆ ਤੇ ਤੁਸੀਂ ਵੀ ਇਹਨੂੰ ਜ਼ਰੂਰ ਬਣਾਇਓ ਜੀ। ਤੇ ਆਪਾਂ ਮਿਲਾਂਗੇ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।